ਪੁੱਤਾਂ ਦੇ ਸਿਰ ਤੇ ਛਾਲ ਗਿਆ, ਕਾਹਦੀ ਛਾਲ ਹੈ, ਕੁਛ ਨਹੀਂ ਲੁੱਟਿਆ ਗਿਆ ਮੈਂ, ਮੇਰੇ ਘਰ ਦਾ ਕੁਛ ਨਹੀਂ। ਸੱਤ ਫੁੱਟ ਜਵਾਨ ਹੈ ਮੇਰਾ ਪੁੱਤ, ਐਵੇਂ ਗਿਆ ਕਦਾ। ਅੱਜ ਤਾਂ ਮਰਿਆ ਬਰਾਬਰ ਹੀ ਹੋਣਾ ਸਾਨੂੰ, ਕੀ ਸਾਡਾ ਕੀ ਹੈ, ਕੁਛ ਵੀ ਨਹੀਂ ਸਾਨੂੰ।
ਬਹੁਤ ਪਛਤਾਵਾ ਹੋ ਰਿਹਾ। ਉਹਨੂੰ ਬਾਹਰ ਹੀ ਨਹੀਂ ਭੇਜਣਾ ਚਾਹੀਦਾ।
ਭੈਣ, ਅਜੇ ਤੇ ਤੈਨੂੰ ਵੱਡੇ ਵੀਰੇ ਦਾ ਦੁੱਖ ਨਹੀਂ ਭੁੱਲਿਆ ਹੋਣਾ, ਤੇਰਾਂ ਵਰੇ ਹੋਏ ਉਹਨੂੰ ਅਜੇ।
ਵੀ ਸੇਮ ਇੱਦਾਂ ਦਾ ਹੀ ਉਹ ਜਦੋਂ ਗਿਆ, ਉਹ ਵੀ ਇੱਕੀਆਂ ਬਾਈਆਂ ਸਾਲਾਂ ਦਾ। ਅਜੇ ਤਾਂ ਉਹ ਨਹੀਂ ਭੁੱਲਦਾ, ਉਹ ਦੁਬਾਰਾ ਇਹ ਉੱਪਰ ਪੈ ਗਿਆ।
ਗਗਨ, ਤੇਰਾ ਵਿਆਹ ਕਰਨਾ ਛੇਤੀ ਆ। ਆਂਦਾ ਹੀ ਮੈਂ ਮੰਮੀ ਇਸ ਟਾਈਮ ਪੂਰਾ ਹੋ ਲੈਂਦਾ, ਮੇਰਾ ਵੀਜ਼ਾ ਪੂਰਾ ਹੋ ਲੈਂਦਾ, ਫਿਰ ਮੈਂ ਆ ਜਾਊਂਗਾ। ਮੈਂ ਆਂਦਾ ਠੀਕ ਆ ਮੰਮੀ, ਮੈਂ ਆ ਜਾਊਂਗਾ। ਮੈਂ ਕਿਹਾ ਤੇਰੇ ਆਉਂਦੇ ਨੂੰ ਨਾ ਅਸੀਂ ਛੇਤੀ ਛੇਤੀ ਵਿਆਹ ਕਰ ਦੇਣਾ ਵਾ ਪੁੱਤ ਵੇ, ਅਸੀਂ ਚੁੰਨੀ ਚੜਾਵਾ ਕਰਕੇ ਤੇਰੇ ਵਿਆਹ ਤੇ ਲਾਵਾਂਗੇ। ਪਰ ਸਾਡੇ ਕੋਲ ਸਾਡੇ ਚਾਅ ਜਿਹੜੇ ਆ, ਸਾਡੇ ਮਨ 'ਚ ਹੀ ਰਹਿ ਗਏ, ਸਾਡਾ ਚਾਅ ਕੋਈ ਪੂਰਾ ਨਹੀਂ ਹੋਇਆ। ਮੇਰਾ ਪੁੱਤ ਦਾ, ਮੈਂ ਆਪਣੇ ਪੁੱਤ ਦਾ ਮੂੰਹ ਵੇਖਣਾ ਚਾਹੁੰਦੀ, ਮੇਰਾ ਪੁੱਤ ਇੱਥੇ ਬੁਲਾ ਦਿਓ।
ਅੱਗੇ ਚੁੱਕ ਚੁਕਾ ਕੇ ਉਹਨੂੰ ਘੱਲਿਆ ਸੀ ਬਾਹਰ, ਅਜੇ ਤੱਕ ਤੋਂ ਵੀ ਨਹੀਂ ਪੈਸੇ ਲੱਥੇ ਅਜੇ ਤੱਕ। ਉਹ ਵਿਚਾਰਾ ਪਹਿਲਾਂ ਹੀ ਸਾਥ ਛੱਡ ਗਿਆ ਸਾਡਾ, ਅਸੀਂ ਕਿੱਥੋਂ ਲਿਆ? ਵੀ ਜੇ ਸਾਡੀ ਮਿਹਨਤ ਜੇ ਹੱਥ ਜੋੜ ਕੇ ਸਾਨੂੰ ਮੰਗਾ ਦਿਓ ਸਾਡਾ ਪੁੱਤ, ਅਸੀਂ ਇਹਦਾ ਤਾਂ ਮੂੰਹ ਤੇ ਵੇਖ ਲਈ ਵੀ ਕਿੱਦਾਂ ਦਾ।
ਸਾਡੀ ਇਹੋ ਮੰਗ ਆ ਵੀ ਸਾਨੂੰ ਵਾਪਸ ਲਿਆ ਦਿਓ। ਗਗਨ ਦੀ ਬੋਡੀ ਵਾਪਸ ਆਉਣੀ ਹੈ ਹੁਣ, ਉਹਨੇ ਤਾਂ ਆਉਣਾ ਨਹੀਂ ਹੈਗਾ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਟਲੀ ਸੂਰਤ ਮੱਲੀ ਦਾ ਭਲਵਾਨ ਗਗਨ ਸਿੰਘ, ਜੋ ਕਿ ਪਿੰਡ ਦੇ ਵਿੱਚ ਅਕਸਰ ਘੁਲਦਾ ਸੀ, ਅਖਾੜਿਆਂ 'ਚ ਘੁਲਦਾ ਸੀ। ਘਰ ਦੇ ਹਾਲਾਤ ਦਿਖਾਵਾਂਗੇ ਆਪਣੇ ਇੱਕ ਚੰਗੇ ਭਵਿੱਖ ਵਾਸਤੇ ਅਤੇ ਪਰਿਵਾਰ ਦੇ ਚੰਗੇ ਹਾਲਾਤ ਬਣਾਉਣ ਵਾਸਤੇ, ਯਾਨੀ ਕਿ ਘਰ ਦੇ ਹਾਲਾਤਾਂ ਨੂੰ ਸੁਧਾਰਨ ਵਾਸਤੇ ਗਗਨ ਬਾਹਰ ਦਾ ਰੁਖ ਕਰਦਾ, ਵਿਦੇਸ਼ ਦਾ। ਵਿਦੇਸ਼ ਜਾਂਦਾ ਵਾ, ਸਾਊਦੀ ਅਰਬ ਜਾਂਦਾ ਵਾ ਇੱਕ ਸਾਲ ਪਹਿਲਾਂ। ਤਾਂ ਕੱਲ੍ਹ ਦੇਰ ਰਾਤ ਘਰ ਫੋਨ ਆਂਦਾ ਵਾ ਕਿ ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ ਹਾਰਟ ਅਟੈਕ ਦੇ ਨਾਲ। ਤਸਵੀਰ ਆ ਕੋਟਲੀ ਸੂਰਤ ਮੱਲੀ ਦੇ ਉਸੇ ਘਰ ਦੀ, ਗਗਨਦੀਪ ਦੀ। ਇਹ ਭਲਵਾਨ ਦਾ ਘਰ ਆ। ਅਕਸਰ ਅਸੀਂ ਭਲਵਾਨਾਂ ਨੂੰ ਅਖਾੜਿਆਂ 'ਚ ਘੁਲਦੇ ਜ਼ਰੂਰ ਦੇਖਦੇ ਹਾਂ, ਪਰ ਉਹਨਾਂ ਦੇ ਘਰਾਂ ਦੇ ਹਾਲਾਤਾਂ ਦੀ ਜਾਣਨ ਦੀ ਕਦੇ ਕੋਸ਼ਿਸ਼ ਨਹੀਂ ਐਸੀ ਕੀਤੀ ਕਿ ਪਿੱਛੇ ਕੀ ਕਾਰਨ ਆ ਕਿ ਜਿਹੜਾ ਮਿੱਟੀ ਦੇ ਨਾਲ ਮਿੱਟੀ ਆਣ ਕੇ ਇਹ ਗੇਮ ਦੇ ਵਿੱਚ, ਗਰਾਊਂਡ ਦੇ ਵਿੱਚ ਹੁੰਦੇ ਨੇ, ਕੀ ਕਾਰਨ ਬਣਦੇ ਨੇ? ਕਿਉਂਕਿ ਬਹੁਤ ਸਾਰੀਆਂ ਮਜਬੂਰੀਆਂ ਨੇ ਭਲਵਾਨਾਂ ਦੀਆਂ, ਬਹੁਤ ਸਾਰੀਆਂ ਮਜਬੂਰੀਆਂ ਨੇ, ਜਿਨ੍ਹਾਂ ਮਲ- ਮਜਬੂਰੀਆਂ ਕਰਕੇ ਭਲਵਾਨਾਂ ਨੂੰ ਅਕਸਰ ਇਹ ਅਜਿਹੇ ਸਟੈਪ ਚੁੱਕਣੇ ਪੈਂਦੇ ਨੇ। ਨਹੀਂ ਤਾਂ ਇੱਥੇ ਰਹਿ ਕੇ ਉਹਦਾ ਗੁਜ਼ਾਰਾ ਨਹੀਂ ਸੀ, ਜਿਸ ਕਰਕੇ ਉਸ ਨੂੰ ਵਿਦੇਸ਼ ਦਾ ਰੁਖ ਕਰਨਾ ਪਿਆ। ਵਿਦੇਸ਼ ਜਾਂਦਾ ਸੀ, ਕਮਾਉਂਦਾ ਸੀ। ਅਜੇ ਇੱਕ ਸਾਲ ਹੋਇਆ ਸੀ, ਪਰ ਘਰ ਦੇ ਹਾਲਾਤਾਂ ਦੇ ਸੁਧਾਰਨ ਵਾਲੇ ਪਾਸੇ ਨਹੀਂ ਅਜੇ ਹੋਇਆ। ਅਜੇ ਆਪਣਾ ਹੀ ਗੁਜ਼ਾਰਾ ਮਸਾਂ ਉਹਦਾ ਚੱਲਦਾ ਪਿਆ ਸੀ, ਤਾਂ ਉਸ ਤੋਂ ਪਹਿਲਾਂ ਹੀ ਇੱਕ ਮੰਦਭਾਗੀ ਖਬਰ ਘਰ ਆ ਜਾਂਦੀ ਹੈ ਕਿ ਤੁਹਾਡੇ ਮੁੰਡੇ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ। ਇਹ ਜੋ ਮਾਂ ਤੁਸੀਂ ਦੇਖ ਰਹੇ ਹੋ ਤਸਵੀਰ ਸਕਰੀਨ ਤੇ, ਇਹ ਉਹੀਓ ਮਾਂ ਵਾ ਗਗਨ ਦੀ ਕਿ ਜਿਸ ਦਾ ਤੇਰਾਂ ਸਾਲ ਪਹਿਲਾਂ ਇੱਕ ਵੱਡਾ ਪੁੱਤ ਚਲਾ ਜਾਂਦਾ ਵਾ। ਬਾਈ ਤੇਈ ਸਾਲ ਦੀ ਉਮਰ ਸੀ, ਇੱਕ ਬਿਮਾਰੀ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਅੱਜ ਤੇਰਾਂ ਸਾਲ ਬਾਅਦ ਘਰ ਦੇ ਵਿੱਚ ਫਿਰ ਉਸੇ ਤਰੀਕੇ ਨਾਲ ਅੱਥਰ ਵਿਛ ਗਏ ਨੇ ਕਿ ਜਦੋਂ ਉਸ ਮਾਂ ਨੂੰ ਪਤਾ ਲੱਗਾ ਕਿ ਉਸ ਦਾ ਪੁੱਤ ਅੱਜ ਜਿਹੜਾ ਵਾ ਉਸ ਦਾ ਸਾਥ ਛੱਡ ਕੇ ਚਲਾ ਗਿਆ ਵਾ। ਦੂਸਰੇ ਪਾਸੇ ਤਸਵੀਰ ਆ ਉਸਦੇ ਬਾਪੂ ਦੀ ਕਿ ਜਿਹਨੇ ਹੱਡ ਤੋੜ ਮਿਹਨਤ ਕੀਤੀ, ਦੋ ਸਾਲ ਲਗਾਤਾਰ ਦੁਬਈ ਦੇ ਵਿੱਚ ਜਾ ਕੇ ਕੰਮ ਕੀਤਾ ਕਿ ਮੈਂ ਆਪਣੇ ਘਰ ਦੇ ਹਾਲਾਤ ਸੁਧਾਰਾਂਗਾ, ਪਰ ਬਾਪੂ ਕੋ ਵੀ ਘਰ ਦੇ ਹਾਲਾਤ ਨਹੀਂ ਸੁਧਰੇ ਤੇ ਗਾਂਹ ਫਿਰ ਉਸਨੇ ਇਹ ਮੁੰਡੇ ਨੂੰ ਵਿਦੇਸ਼ ਭੇਜਿਆ ਕਿ ਹੋ ਸਕਦਾ ਮੇਰਾ ਬੇਟਾ ਹੀ ਮੇਰੇ ਘਰ ਦੇ ਹਾਲਾਤ ਸੁਧਾਰ ਸਕੇ। ਸਭ ਤੋਂ ਤਰਾਸ ਦੀ ਗੱਲ ਇਹ ਰਹੀ ਇਸ ਪਰਿਵਾਰ ਵਾਸਤੇ ਕਿ ਇਸ ਪਰਿਵਾਰ ਕੋਲ ਖੇਤੀ ਕਰਨ ਵਾਸਤੇ ਆਪਣੀ ਅੱਧਾ ਕਿੱਲਾ ਜ਼ਮੀਨ ਹੈ। ਸਿਰਫ ਅੱਧਾ ਕਿੱਲਾ ਜ਼ਮੀਨ ਦੇ ਨਾਲ ਹੀ ਆਪਣਾ ਘਰ ਦਾ ਗੁਜ਼ਾਰਾ ਕਰਦੇ ਸੀ। ਇੱਕ ਭੈਣ ਆ ਪਿੱਛੇ, ਤੁਸੀਂ ਦੇਖ ਸਕਦੇ ਹੋ ਤਸਵੀਰ ਕਿ ਉਸ ਦੀਆਂ ਅੱਖਾਂ ਕਿਸ ਤਰੀਕੇ ਨਾਲ ਭਰੀਆਂ ਵਾ। ਉਹ ਭੈਣ ਅੱਜ ਆਪਣੇ ਆਪ ਨੂੰ ਕੋਸ ਰਹੀ ਹੈ, ਆਪਣੇ ਆਪ ਨੂੰ ਅੰਦਰੋਂ ਅੰਦਰ ਪਛਤਾ ਰਹੀ ਹੈ ਕਿ ਮੈਂ ਹੀ ਘਰ ਆਪਣੇ ਭਰਾ ਨੂੰ, ਆਪਣੇ ਬਾਪੂ ਨੂੰ ਜ਼ੋਰ ਪਾਇਆ ਸੀ ਕਿ ਗੱਗੂ ਨੂੰ ਬਾਹਰ ਭੇਜ ਦਿਓ, ਗਗਨ ਨੂੰ ਬਾਹਰ ਭੇਜ ਦਿਓ। ਗਗਨ ਬਾਹਰ ਗਿਆ, ਜੇਕਰ ਉਹ ਨਾ ਬਾਹਰ ਜਾਂਦਾ ਤਾਂ ਸ਼ਾਇਦ ਅੱਜ ਇਹੋ ਜਿਹੇ ਹਾਲਾਤ ਨਹੀਂ ਸੀ ਬਣਨੇ। ਪਰ ਹੋਣੀ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ, ਜਦੋਂ ਕਿਸੇ ਦੀ ਲਿਖੀ ਹੈ ਜਾਂ ਜਦੋਂ ਕਿਸੇ ਦੀ ਆਉਣੀ ਹੈ ਪਰ ਆ ਜਾਂਦੀ ਹੈ। ਪਰ ਘਰ ਦੇ ਵਿੱਚ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬਣ ਜਾਂਦੇ ਨੇ ਜਦੋਂ ਘਰ ਦੇ ਵਿੱਚੋਂ ਜਵਾਨ ਮੌਤ ਕਿਸੇ ਦੀ, ਜਵਾਨ ਘਰ ਦਾ ਜੀ ਚਲਾ ਜਾਂਦਾ ਵਾ। ਸੋ ਇਸੇ ਤਰੀਕੇ ਨਾਲ ਅੱਜ ਇਸ ਪਰਿਵਾਰ ਦੇ ਹਾਲਾਤ ਬਣੇ ਨੇ ਕਿ ਅੱਜ ਅਪੀਲ ਕਰਦੇ ਪਏ ਨੇ ਸਰਕਾਰਾਂ ਨੂੰ ਕਿ ਉਹਨਾਂ ਦੇ ਜਿਹੜੇ ਪੁੱਤ ਦੀ ਡੈੱਡ ਬੋਡੀ ਆ, ਉਹਨਾਂ ਦੇ ਵਾਪਸ ਘਰ ਭੇਜੀ ਜਾਵੇ, ਕਿਉਂਕਿ ਇੰਨੇ ਜੋਗੇ ਨਹੀਂ ਹੈਗੇ ਕਿ ਉਹ ਆਪਣੇ ਪੁੱਤ ਦੀ ਜਿਹੜੀ ਡੈੱਡ ਬੋਡੀ ਆ ਮੰਗਵਾ ਸਕਣ। ਕਰਜ਼ਾ ਚੁੱਕ ਕੇ ਪਹਿਲਾਂ ਬਾਹਰ ਭੇਜਿਆ ਪੁੱਤ ਨੂੰ, ਤਾਂ ਹੁਣ ਉਸ ਦੀ ਤਾਬੂਤ 'ਚ ਬੰਦ ਡੈੱਡ ਬੋਡੀ ਨੂੰ ਉਡੀਕ ਰਹੇ ਨੇ ਕਿ ਕਿਸ ਤਰੀਕੇ ਨਾਲ ਕੋਈ ਸਮਾਜ ਸੇਵੀ ਅੱਗੇ ਆਏ ਜਾਂ ਸਰਕਾਰਾਂ ਸਹਿਯੋਗ ਕਰਨ, ਜਿਸ ਦੇ ਨਾਲ ਉਹਨਾਂ ਦਾ ਪੁੱਤ ਜਿਹੜਾ ਵਾਪਸ ਆ ਜਾਏ। ਭੈਣ ਨਾਲ ਹੀ ਗੱਲ ਕਰ ਲੈਂਦੇ ਆ। ਭੈਣ ਅੱਜ ਆਪਣੇ ਆਪ ਨੂੰ ਕੋਸਦੀ ਪਈ ਆ ਵੀਰੇ ਦੀ ਫੋਟੋ ਫੜ ਕੇ। ਜ਼ਰੂਰ ਦਿਖਾਇਓ, ਆ ਫੋਟੋ ਸਕਰੀਨ ਤੇ ਦਿਖਾ ਦਿਓ। ਇਹ ਦੇਖੋ, ਭਲਵਾਨ ਦੀ ਫੋਟੋ ਆ ਗਗਨ ਦੀ, ਕਿ ਭੈਣ ਅੱਜ ਉਹ ਫੋਟੋ ਖੋਲ ਕੇ ਵੇਖੀ ਹੈ ਤੇ ਅੱਜ ਕਿਤੇ ਨਾ ਕਿਤੇ ਆਪਣੀ ਉਸ ਸਮੇਂ ਨੂੰ, ਉਸ ਘੜੀ ਨੂੰ ਪਛਤਾ ਰਹੀ ਹੈ ਕਿ ਮੈਂ ਉਹ ਘੜੀ, ਉਹ ਵੇਲਾ ਕਿਉਂ ਆਇਆ ਕਿ ਜਿਸ ਵੇਲੇ ਮੈਂ ਕਿਹਾ ਕਿ ਗਗਨ ਨੂੰ ਬਾਹਰ ਭੇਜ ਦਿਓ। ਭੈਣ, ਅੱਜ ਕਿਤੇ ਉਸ ਚੀਜ਼ ਨੂੰ ਤੇ ਨਹੀਂ ਪਛਤਾਉਂਦੇ ਪਏ?
ਬਹੁਤ ਪਛਤਾਵਾ ਹੋ ਰਿਹਾ। ਉਹਨੂੰ ਬਾਹਰ ਹੀ ਨਹੀਂ ਭੇਜਣਾ ਚਾਹੀਦਾ।
ਬਸ ਆਪਣੀ ਕਹਿੰਦਾ ਕਿ ਨਹੀਂ ਮੈਂ ਜਾਣਾ ਆ, ਮੈਂ ਕੰਮ ਕਰਨਾ ਆ, ਤਾਂ ਕਰਕੇ ਬਾਹਰ ਗਿਆ ਸੀ ਉਹ। ਹੋਰ ਕੋਈ ਕੰਮ ਨਹੀਂ ਸੀ। ਇੱਥੇ ਉਹਦਾ ਗੁਜ਼ਾਰਾ ਨਹੀਂ, ਕਹਿੰਦਾ ਮੇਰਾ ਇੰਨੇ ਨਾਲ ਗੁਜ਼ਾਰਾ ਨਹੀਂ ਹੁੰਦਾ, ਮੈਂ ਬਾਹਰ ਜਾਣਾ ਆ। ਇਹ ਕਰਕੇ ਬਾਹਰ ਭੇਜੇ, ਪਤਾ ਹੁੰਦਾ ਉਹਨੂੰ ਕਦੀ ਬਾਹਰ ਨਾ ਭੇਜਦੇ, ਸਾਨੂੰ ਪਤਾ ਹੁੰਦਾ ਆਹ ਦਿਨ ਆਉਣਾ।
ਭੈਣ, ਅਜੇ ਤੇ ਤੈਨੂੰ ਵੱਡੇ ਵੀਰੇ ਦਾ ਦੁੱਖ ਨਹੀਂ ਭੁੱਲਿਆ ਹੋਣਾ, ਤੇਰਾਂ ਵਰੇ ਹੋਏ ਉਹਨੂੰ ਅਜੇ।
ਵੀ ਸੇਮ ਇੱਦਾਂ ਦਾ ਹੀ ਉਹ ਜਦੋਂ ਗਿਆ, ਉਹ ਵੀ ਇੱਕੀਆਂ ਬਾਈਆਂ ਸਾਲਾਂ ਦਾ। ਅਜੇ ਤਾਂ ਉਹ ਨਹੀਂ ਭੁੱਲਦਾ, ਹੁਣ ਦੁਬਾਰਾ ਇਹ ਉੱਪਰ ਪੈ ਗਿਆ।
ਮਾਂ-ਬਾਪ ਦੇ ਹਾਲਾਤ ਕਿੱਦਾਂ ਦੇ ਬਣਨਗੇ ਹੁਣ? ਇਕੱਲਾ ਘਰ ਤੇ ਵੱਢਣ ਖਾਣਾ ਇਹਨਾਂ ਨੂੰ। ਮੈਂ ਭੈਣ
ਪਤਾ ਨਹੀਂ ਕੀ ਕਰਨਗੇ ਹੁਣ। ਸਾਡੀ ਇਹੋ ਮੰਗ ਆ ਵੀ ਸਾਨੂੰ ਵਾਪਸ ਲਿਆ ਦਿਓ। ਗਗਨ ਦੀ ਬੋਡੀ ਵਾਪਸ ਆਉਣੀ ਹੈ ਹੁਣ, ਉਹਨੇ ਤਾਂ ਆਉਣਾ ਨਹੀਂ ਹੈਗਾ।
ਰੱਖੜੀ ਤੋਂ ਪਹਿਲਾਂ ਘਰ ਦੇ ਵਿੱਚ ਕਿੱਡੀ ਮੰਦਭਾਗੀ ਖਬਰ ਆ ਜਾਂਦੀ ਹੈ। ਕਦੇ ਗੱਲ ਹੋਈ ਸੀ ਰੱਖੜੀ ਨੂੰ ਲੈ ਕੇ ਕਿ ਮੈਂ ਭੈਣ ਆ ਰਿਹਾ?
ਨਹੀਂ, ਕਹਿੰਦਾ ਸੀ ਮੈਂ ਅਗਲੇ ਸਾਲ ਆ ਜਾਣਾ ਹੈ, ਉਹਦਾ ਵਿਆਹ ਕਰਨਾ ਸੀ। ਕਹਿੰਦਾ ਕੋਈ ਨਾ ਮੈਂ ਅਗਲੇ ਸਾਲ ਆ ਜਾ ਫਿਰ। ਮੈਂ ਕਿਹਾ ਕੋਈ ਨਾ ਤੂੰ ਆ ਜਾ ਫਿਰ ਤੇਰਾ ਵਿਆਹ ਕਰ ਦਿਆਂ। ਕਹਿੰਦਾ ਠੀਕ ਆ। ਬਸ ਮੇਰੀ ਲਾਸਟ ਟਾਈਮ ਗੱਲ ਹੋਈ। ਮੈਂ ਕਿਹਾ ਕਿ ਕੀ ਹੋਇਆ ਤੈਨੂੰ? ਕਹਿੰਦਾ ਮੈਂ ਠੀਕ ਨਹੀਂ ਹਾਂ। ਮੈਂ ਕੀ ਹੋਇਆ? ਕਹਿੰਦਾ ਮੈਨੂੰ ਉਲਟੀਆਂ ਬਹੁਤ ਜ਼ਿਆਦਾ ਆ ਰਹੀਆਂ ਵਾ, ਮੇਰਾ ਸਿਰ ਦਰਦ ਕਰ ਰਿਹਾ ਵਾ। ਮੈਂ ਦਵਾਈ ਲੈ, ਕਹਿੰਦਾ ਲਈ, ਫਰਕ ਨਹੀਂ ਪਿਆ। ਉਸ ਤੋਂ ਬਾਅਦ ਨਹੀਂ ਗੱਲ ਹੋਈ ਉਹਦਾ।
ਬਿਲਕੁਲ, ਇਹ ਤਸਵੀਰ ਆ ਉਸ ਭੈਣ ਦੀ ਕਿ ਜਿਹੜੀ ਅੱਜ ਉਸ ਸਮੇਂ ਨੂੰ, ਉਸ ਘੜੀ ਨੂੰ ਪਛਤਾ ਰਹੀ ਹੈ ਕਿ ਜਿਸ ਘੜੀ ਉਸਨੇ ਇਹ ਫੈਸਲਾ ਆਪਣੇ ਪਰਿਵਾਰ ਨੂੰ ਦਿੱਤਾ ਸੀ ਕਿ ਗਗਨ ਨੂੰ ਬਾਹਰ ਭੇਜ ਦੇਵੋ। ਪਰ ਕਿਤੇ ਨਾ ਕਿਤੇ ਜ਼ਰੂਰ ਇਹ ਪਰਿਵਾਰ ਦੇ ਤੁਸੀਂ ਦੇਖ ਸਕਦੇ ਹੋ ਹਾਲਾਤ ਵੀ ਕਿਸ ਤਰੀਕੇ ਦੇ ਬਣੇ ਨੇ। ਹਾਲਾਤ ਇੰਨੇ ਕੁ ਨਾਜ਼ੁਕ ਨੇ ਕਿ ਅੱਜ ਆਪਣੇ ਪੁੱਤ ਦੀ ਡੈੱਡ ਬੋਡੀ ਵਿਦੇਸ਼ ਤੋਂ ਇੱਥੇ ਨਹੀਂ ਮੰਗਵਾ ਸਕਦੇ। ਤਾਂ ਜ਼ਰੂਰ ਕਿਤੇ ਨਾ ਕਿਤੇ ਅਪੀਲ ਕਰਦੇ ਨੇ। ਬਾਪੂ, ਇਹ ਗੱਲ ਕਰ ਰਹੇ ਆ, ਇੱਧਰ ਆਇਓ ਥੋੜ੍ਹਾ। ਅੰਕਲ, ਜਿਸ ਤਰੀਕੇ ਨਾਲ ਹਾਲਾਤ ਮੈਂ ਵੇਖੇ ਆ ਘਰ ਦੇ, ਹਾਲਾਤ ਇੰਨੇ ਜੋਗੇ ਨਹੀਂ ਹੈਗੇ ਕਿ ਡੈੱਡ ਬੋਡੀ ਤੁਸੀਂ ਲਿਆ ਸਕੋ ਵਾਪਸ, ਹੈ ਨਾ?
ਨਹੀਂ ਲਿਆਂਦਾ, ਅਸੀਂ ਕਿੱਥੋਂ ਲਿਆਉਣੀ ਆ? ਸਾਡੇ ਕੋਲ ਸਾਡੇ ਕੋਲ ਅੱਗੇ ਚੁੱਕ ਚੁਕਾ ਕੇ ਉਹਨੂੰ ਘੱਲਿਆ ਸੀ ਬਾਹਰ, ਅਜੇ ਤੱਕ ਤਾਂ ਉਹ ਵੀ ਨਹੀਂ ਪੈਸੇ ਲੱਥੇ ਅਜੇ ਤੱਕ, ਅਜੇ ਤਾਂ ਉਹ ਵੀ ਨਹੀਂ ਲੱਥੇ ਹੋਣੇ ਪੈਸੇ। ਉਹ ਵਿਚਾਰਾ ਪਹਿਲਾਂ ਹੀ ਸਾਥ ਛੱਡ ਗਿਆ ਸਾਡਾ, ਅਸੀਂ ਕਿੱਥੋਂ ਲਿਆਵਾਂਗੇ? ਅਸੀਂ ਤਾਂ ਅਪੀਲ ਕਰਾਂਗੇ ਹਰ ਸਰਕਾਰ ਨੂੰ, ਗੌਰਮੈਂਟ ਨੂੰ, ਕਿਸੇ ਨੂੰ ਵੀ, ਵੀ ਜੇ ਸਾਡੀ ਮਿਹਨਤ ਜੇ ਹੱਥ ਜੋੜ ਕੇ ਸਾਨੂੰ ਮੰਗਾ ਦਿਓ ਸਾਡਾ ਪੁੱਤ। ਅਸੀਂ ਇਹਦਾ ਮੂੰਹ ਤੇ ਵੇਖ ਲਈ ਵੀ ਕਿੱਦਾਂ ਦਾ। ਅਸੀਂ ਮੂੰਹ।
ਬਾਪੂ ਦੀ ਸ਼ਾਨ ਬੜੀ ਪੁੱਤ ਨੇ ਬਣਾਈ ਸੀ, ਜਦੋਂ ਪਿੰਡ 'ਚ ਲੰਘਦਾ ਹੋਣਾ ਕਹਿੰਦੇ ਨਾ ਭਲਵਾਨ ਗਗਨ ਦਾ ਡੈਡੀ ਜਾਂਦਾ ਜੀ।
ਹਾਂ, ਪੁੱਤਾਂ ਦੇ ਸਿਰ ਤੇ ਸ਼ਾਨ ਹੁੰਦੀ ਆ, ਕਾਹਦੀ ਸ਼ਾਨ ਹੈ? ਕੁਛ ਨਹੀਂ ਆ। ਲੁੱਟਿਆ ਗਿਆ ਮੈਂ, ਮੇਰੇ ਘਰ ਦਾ ਕੁਛ ਨਹੀਂ ਰਿਹਾ। ਕਾਹਦੀ ਸ਼ਾਨ ਹੈ? ਕੁਛ ਨਹੀਂ ਰਿਹਾ ਮੇਰਾ। ਸੱਤ ਫੁੱਟ ਜਵਾਨ ਹੈ ਮੇਰਾ ਪੁੱਤ, ਐਵੇਂ ਗਿਆ ਕਦਾ ਬਾਅਦ। ਮੈਂ ਤੁਰਿਆ ਜਾਂਦਾ ਹੁੰਦਾ ਸੀ, ਪਤਾ ਹੁੰਦਾ ਵੀ ਭਲਵਾਨ ਜਾਣ ਡਿਆ ਵਾ। ਕੁਛ ਨਹੀਂ ਆ, ਐਵੇਂ ਗਿਆ। ਸਾਡੀ
ਅੱਛਾ, ਜਿੱਦਾਂ ਅਹ, ਦੱਸਿਆ ਤੁਸੀਂ ਕਿ ਪੁੱਤ ਭਲਵਾਨੀ ਕਰਦਾ ਸੀ, ਤਾਂ ਭਲਵਾਨੀ ਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਸੀ ਚੱਲਦਾ?
ਭਲਵਾਨੀ ਨਾਲ ਕੀ ਅੱਜ ਕੱਲ੍ਹ ਕੀ ਦਿੰਦੇ? ਕੋਈ ਭਲਵਾਨਾਂ ਨੂੰ ਕੁਛ ਨਹੀਂ ਦਿੰਦੇ, ਥੋੜ੍ਹਾ ਬਹੁਤਾ ਜੇ ਦਿੰਦੇ ਤਾਂ ਉਹਨਾਂ ਕੇ ਛਕਣ ਛਕਾਉਣੀ ਮਸਾਂ ਚੱਲਦਾ ਉਹਨਾਂ ਦਾ ਭਲਵਾਨਾਂ ਦਾ ਅੱਜ ਕੱਲ੍ਹ। ਉਹ ਮੈਨੂੰ ਆਖਣਗੇ ਡੈਡੀ ਮੈਂ ਬਾਹਰ ਚੱਲ ਜਾਣਾ। ਮੈਂ ਕਿਹਾ ਵੀ ਨਾ ਜਾ, ਇੱਥੇ ਕੋਈ ਕਰ ਲਾ। ਨਹੀਂ, ਮੈਂ ਗੱਡੀ ਚਲਾਉਣਾ, ਟਰਾਲਾ ਚਲਾਉਣਾ, ਮੈਂ ਉੱਥੇ ਚਲਾ ਕੇ ਸਿੱਖ ਕੇ ਰਹਿੰਦੇ। ਚੱਲ ਠੀਕ ਹੈ, ਜਾ ਤੇਰੀ ਮਰਜ਼ੀ ਆ। ਚੱਲ ਗਿਆ। ਬਸ ਇੱਕੋ ਹੀ ਸਾਲ ਹੋਇਆ, ਸਾਲ ਦੇ ਵਿੱਚ ਵਿੱਚ ਖਤਮ ਹੋ ਗਿਆ, ਸਾਲ 'ਚ ਹੀ ਖਤਮ ਹੋ ਗਿਆ ਬਸ।
ਅੱਛਾ, ਅਹ, ਜਿਸ ਤਰੀਕੇ ਨਾਲ ਦੱਸਿਆ, ਕੰਮ ਕੀ ਕਰਦਾ ਸੀ ਉੱਥੇ? ਟਰਾਲਾ ਚਲਾਉਂਦਾ ਸੀ। ਅਹ, ਤੇ ਕੋਈ ਪੈਸਾ ਪੂਸਾ ਕੋਈ ਭੇਜਿਆ ਫਿਰ ਸਾਲ ਦੇ ਵਿੱਚ ਕੋਈ ਇਕੱਠਾ ਹੋਇਆ ਕੋਈ ਕਿ ਨਹੀਂ? ਕਰਜ਼ਾ ਕਿੰਨਾ ਕੁ ਚੁੱਕਿਆ?
ਡੇਢ ਦੋ ਲੱਖ ਰੁਪਈਆ ਕਰਜ਼ਾ ਚੁੱਕ ਕੇ ਭੇਜਿਆ ਹੈਗਾ, ਅਤੇ ਜਿਹੜਾ ਉਹ ਹੈਗਾ ਸੀ ਪਹਿਲਾਂ ਤਾਂ ਲੋਕਾਂ ਦੇ ਦਿੱਤੇ ਜਿਹੜੇ ਥੋੜ੍ਹੇ ਥੋੜ੍ਹੇ ਜਿਹੜੇ ਛੇ ਸੱਤ ਮਹੀਨੇ ਦੇ ਵਿਹਲਾ ਰਿਹਾ, ਲਾਇਸੈਂਸ ਬਣਦਿਆਂ ਕੋਈ ਟਾਈਮ ਲੱਗਾ ਤਾਂ ਦੋ ਤਿੰਨ ਮਹੀਨੇ ਗੱਡੀ ਚਲਾਈ, ਉਹ ਜਿਹੜੇ ਲੋਕਾਂ ਨੂੰ ਦੇ ਦੂ ਦਿੱਤੇ ਬਸ। ਉਹ ਜਿਹੜੇ ਲੋਕਾਂ ਖੜੇ ਖੁੜੇ ਕੁਛ ਉਹਨਾਂ ਨੂੰ ਦੇ ਦੂ ਦਿੱਤੇ। ਅਜੇ ਤਾਂ ਅਜੇ ਜਿੱਦਾਂ ਦੇ ਵੀ ਗੱਡੀ ਲੀਹ 'ਤੇ ਚੜ੍ਹੀ, ਅਜੇ ਤਾਂ ਕੰਮ ਚਾਲੂ ਹੋਇਆ ਹੈਗਾ ਜੀ ਅਜੇ ਤਾਂ।
ਬਾਪੂ, ਮੈਂ ਵੇਖਿਆ ਅੱਧਾ ਕਿੱਲਾ ਪੈਲੀ ਹੈ, ਹੈਂ, ਉਹ ਪੈਲੀ ਦੇ ਨਾਲ ਕਿੱਦਾਂ ਹੁਣ ਤੁਸੀਂ ਬੁਢਾਪਾ ਆਪਣਾ ਕੱਟੋਗੇ, ਹੈ ਨਾ? ਰਿਸ਼ਤੇਦਾਰੀਆਂ ਨੂੰ, ਅ, ਗੁੱਡੀ ਨੂੰ ਮਿਲਣਾ ਬੜਾ ਔਖਾ ਬਣ ਜਾਂਦਾ ਸਮਾਂ।
ਕਾਹਦੇ ਨਾਲ ਕੱਟਣਾ ਹੈ ਕਿ ਸਾਡੀ ਕਾਹਦੀ ਜ਼ਿੰਦਗੀ? ਅਸੀਂ ਤਾਂ ਸਾਨੂੰ ਬਰਾਬਰ ਹੈ ਤੇ ਚੰਗੀ ਗੱਲ, ਅਸੀਂ ਇੱਥੇ ਕਰਨਾ ਵਾ। ਅਸੀਂ ਤਾਂ ਮਰਿਆ ਬਰਾਬਰ ਹੀ ਹੋਣਾ। ਸਾਨੂੰ ਕੀ, ਸਾਡਾ ਕੀ, ਸਾਡਾ ਕੀ ਹੈ? ਕੁਛ ਵੀ ਨਹੀਂ ਸਾਨੂੰ ਕੀ, ਕੁਛ ਵੀ ਨਾ ਸਾਡੇ ਗੋਡੇ ਚੱਲਦੇ, ਨਾ ਸਾਡਾ ਕੋਲ ਕੀ ਕਰਨਾ ਸੀ, ਮਰਿਆ ਬਰਾਬਰ ਹੀ ਹੋਣਾ ਸੀ ਵੀ। ਹਾਂ, ਅੱਗੇ ਪੁੱਤ ਕਮਾਉਂਦਾ ਸੀ, ਚੱਲ ਸਾਨੂੰ ਬੜਾ ਆਸਰਾ ਹੁੰਦਾ।
ਮੈਂ ਵੇਖੇ ਘਰ ਦੇ ਹਾਲਾਤ ਵੀ ਬੜੇ ਨਾਜ਼ੁਕ ਨੇ, ਬੜੇ ਮਾੜੇ ਨੇ। ਕਦੇ ਅਕਸਰ ਪੁੱਤ ਨਾਲ ਕਦੇ ਗੱਲ ਹੋਈ ਸੀ ਕਿ ਪੁੱਤ ਤੂੰ ਆਏਂਗਾ, ਪੈਸੇ ਜੋੜਾਂਗੇ, ਕੋਠੇ ਪਾਵਾਂਗੇ ਅਸੀਂ, ਹੈ ਨਾ? ਕਦੇ ਸੁਪਨੇ ਵੇਖੇ ਹੁੰਦੇ ਹੋਣਗੇ ਨਾ?
ਗੱਲਾਂ ਕਰਦੇ ਵੀ ਮੈਂ ਆਊਂਗਾ, ਆ ਕੇ ਕੋਠੇ ਪਾਵਾਂਗੇ, ਆ ਕੇ ਕ- ਕੀ ਕੰਮ ਕਰਾਂਗੇ, ਆਹ ਕਰਾਂਗੇ, ਬਹੁਤ ਕੁਝ ਕਹਿੰਦਾ। ਮੈਂ ਕਿਹਾ ਨਾਲੇ ਆਈਂ ਤੇਰਾ ਵਿਆਹ ਕਰਾਂਗੇ। ਆਂਹਦਾ ਅਗਲੇ ਸਾਲ 'ਚ ਆ ਜੀ। ਕਹਿੰਦਾ ਅਗਲੇ ਸਾਲ ਆਊਂ ਮੈਂ, ਨਾਲ ਤੇਰਾ ਵਿਆਹ ਕਰਾਂਗੇ, ਨਾਲੇ ਕੀ ਕੰਮ। ਬੜੀਆਂ ਆਸਾਂ ਸੀ ਬੰਦੇ ਬਹੁਤ।
ਸਭ ਪਾਣੀ ਫਿਰ ਗਿਆ ਸਾਡੇ ਸਭਨਾਂ ਦਾ ਪਾਣੀ ਫਿਰ ਗਿਆ।
ਮਾਂ, ਪੁੱਤ ਦਾ ਵਿਆਹ ਦਾ ਬੜਾ ਚਾਅ ਹੁੰਦਾ। ਬਾਪੂ ਕਹਿਣ ਡਿਆ ਕਿ ਪੁੱਤ ਕਿਹਨੂੰ ਕਿਹਾ ਸੀ ਕਿ ਅਸੀਂ ਵਿਆਹ ਕਰਾਂਗੇ ਤੇਰਾ, ਉਹ ਚਾਅ ਰਹਿ ਗਏ, ਰੀਝਾਂ ਰਹਿ ਗਈਆਂ ਮਾਂ ਦੀਆਂ।
ਬਹੁਤ ਜ਼ਿਆਦਾ ਚਾਅ ਸੀ, ਬਹੁਤ ਜ਼ਿਆਦਾ ਚਾਅ ਸੀ। ਮੈਂ ਉਹਦੇ ਉਹਦੇ ਮਹੀਨੇ ਗਿਣਦੀ ਹਾਂ, ਦਿਨ ਗਿਣਦੀ ਹਾਂ। ਗਗਨ, ਤੇਰਾ ਵਿਆਹ ਕਰਨਾ, ਛੇਤੀ ਆ। ਆਂਦਾ ਸੀ ਮੈਂ ਮੰਮੀ ਇਸ ਟਾਈਮ ਪੂਰਾ ਹੋ ਲੈਂਦਾ, ਮੇਰਾ ਵੀਜ਼ਾ ਪੂਰਾ ਹੋ ਲੈਂਦਾ, ਫਿਰ ਮੈਂ ਆ ਜਾਊਂਗਾ। ਮੈਂ ਆਂਦਾ ਠੀਕ ਆ ਮੰਮੀ, ਮੈਂ ਆ ਜਾਊਂਗਾ। ਮੈਂ ਕਿਹਾ ਤੇਰੇ ਆਉਂਦੇ ਨੂੰ ਨਾ ਅਸੀਂ ਛੇਤੀ ਛੇਤੀ ਵਿਆਹ ਕਰ ਦੇਣਾ ਵਾ ਪੁੱਤ ਵੇ, ਅਸੀਂ ਚੁੰਨੀ ਚੜਾਵਾ ਕਰਕੇ ਤੇਰੇ ਵਿਆਹ ਤੇ ਲਾਵਾਂਗੇ। ਅਸੀਂ ਇੰਨਾ ਨਹੀਂ ਕਰਦੇ ਖਰਚੇ, ਅਸੀਂ ਚੁੰਨੀ ਚੜਾਵਾ ਕਰ ਲਾਂਗੇ। ਤਾਂ ਇੰਨੇ ਪੈਸੇ ਕਿੱਥੋਂ ਲਾਣੇ? ਮੈਂ ਕਿਹਾ ਕੋਈ ਨਹੀਂ, ਲੱਭ ਲਾਂਗੇ। ਮੈਂ ਤੂੰ ਲੈ ਆਉਣੇ ਆ, ਫਿਰ ਅਸੀਂ ਤੇਰਾ ਵਿਆਹ ਕਰ ਦਾਂਗੇ, ਅਸੀਂ ਛੇਤੀ ਕਰ ਦੇਣਾ ਵਿਆਹ। ਮੈਂ ਸਾਨੂੰ ਬੜਾ ਹੀ ਚਾਅ ਵਾ ਵੀ ਅਸੀਂ ਤੇਰਾ ਵਿਆਹ ਕਰਨਾ ਵਾ, ਪਰ ਸਾਡੇ ਕੋਲ ਸਾਡੇ ਚਾਅ ਜਿਹੜੇ ਸਾਡੇ ਮਨ 'ਚ ਹੀ ਰਹਿ ਗਏ, ਸਾਡਾ ਚਾਅ ਕੋਈ ਪੂਰਾ ਨਹੀਂ ਹੋਇਆ। ਮੈਂ ਕਹਿਣਾ
ਮੈਂ ਫੋਟੋ ਵੇਖੀ ਉਹਦੀ ਭਲਵਾਨ ਦੀ, ਸਰੀਰ ਪਰਮਾਤਮਾ ਨੇ ਬੜਾ ਦਿੱਤਾ ਸੀ ਪਰ ਪਤਾ ਨਹੀਂ ਲੱਗਾ ਸਮੇਂ ਦਾ।
ਸਮੇਂ ਦਾ ਕੋਈ ਪਤਾ ਨਹੀਂ ਲੱਗਾ। ਸਰੀਰ ਬਹੁਤ ਸੋਹਣਾ, ਸੱਤ ਫੁੱਟ ਜਵਾਨੀ ਮੇਰਾ ਪੁੱਤ, ਕੋਈ ਨਹੀਂ ਉਹਦੇ ਵਿੱਚ ਕੋਈ ਨਸ਼ਾ ਨਹੀਂ, ਕੋਈ ਵੈਲ ਨਹੀਂ ਨਾ। ਦੁੱਧ ਪੀਣਾ, ਘਿਓ ਖਾਣਾ ਤੇ ਰੋਟੀ ਖਾਣੀ, ਬਸ ਹੋਰ ਕੁਝ ਨਹੀਂ ਖਾਣਾ ਉਹਨੇ। ਐਰੀ ਵਗੈਰੀ ਚੀਜ਼ ਕੋਈ ਨਹੀਂ ਖਾਣੀ। ਬਾਹਰੋਂ ਫਿਰ ਤੁਰ ਕੇ ਆਵੇ ਤਾਂ ਵੀ ਨਹੀਂ ਕੋਈ ਖਾਣੀ, ਘਰ ਆ ਕੇ ਰੋਟੀ ਖਾਣੀ, ਮੰਮੀ ਰੋਟੀ ਦੇ, ਮੰਮੀ ਰੋਟੀ ਬਣਾ, ਮੰਮੀ ਸਬਜ਼ੀ ਬਣਾ, ਮੈਂ ਫੇਰ ਰੋਟੀ ਖਾਣੀ, ਉੱਦਾਂ ਨਹੀਂ ਖਾਣੀ ਬਸ।
ਅੱਛਾ ਮਾਤਾ, ਅਖੀਰਲੀ ਵਾਰੀ ਪੁੱਤ ਨਾਲ ਗੱਲ ਕਦੋਂ ਹੋਈ ਸੀ?
ਪਰਸੋਂ ਸ਼ਾਮੀ।
ਸ਼ਾਮੀ ਪਰਸੋਂ। ਆਂਦਾ ਮੰਮੀ ਮੈਂ ਠੀਕ ਨਹੀਂ ਗਾ। ਮੈਂ ਤੈਨੂੰ ਕੀ ਹੋਇਆ ਵਾ? ਆਂਦਾ ਮੈਨੂੰ ਉਲਟੀਆਂ ਬੜੀਆਂ ਆਉਣ ਡੀਆਂ ਤੇ ਮੇਰੇ ਸਿਰ ਨੂੰ ਕੁਛ ਹੁੰਦਾ ਵਾ। ਤੇ ਮੈਂ ਕਿਹਾ ਵੀ ਪੁੱਤ ਤੂੰ ਦਵਾਈ ਕਿਉਂ ਨਹੀਂ ਆਂਦੀ? ਲੰਮਾ ਪਿਆ ਤੇ ਮੈਂ ਕਿਹਾ ਤਾਂ ਉੱਠ, ਉੱਠ ਕੇ ਮੈਨੂੰ ਵਿਖਾਲ। ਮੈਂ ਕਿਹਾ ਆਪਣਾ ਮੂੰਹ ਵਿਖਾ, ਕੀ ਗੱਲ ਤੈਨੂੰ ਹੋਈ ਆ? ਤੇ ਅੱਖਾਂ ਨਹੀਂ ਖੋਲਦਾ, ਹੂੰ ਹੂੰ ਕਰਦਾ। ਜਦੋਂ ਮੈਂ ਦੋ ਤਿੰਨ ਵਾਰ ਆਖਿਆ ਨਾ ਉੱਠ, ਫੇਰ ਗੱਡੀ 'ਚ ਉੱਠਿਆ ਤਾਂ ਫੇਰ ਮੈਨੂੰ ਆਪਣਾ ਮੂੰਹ ਸਿਰ ਵਿਖਾ ਲਿਆ ਵਾ। ਮੈਂ ਜਾ ਪੁੱਤ ਦਵਾਈ ਲੈ ਕੇ ਆ। ਮੈਂ ਕਿਹਾ ਹੁਣੇ ਲੈ ਕੇ ਆ ਤੂੰ। ਮੈਂ ਕਿਉਂ ਇੱਦਾਂ ਦਾ ਹੋਇਆ ਵਾ ਤੂੰ? ਮੈਂ ਕਿਹਾ ਹਸਪਤਾਲੋਂ ਦਵਾਈ ਲੈ ਆ। ਆਂਦਾ ਦਵਾਈ ਮੈਂ ਹੁਣੇ ਲੈ ਕੇ ਆਇਆ, ਮੈਨੂੰ ਨਹੀਂ ਫਰਕ ਪਿਆ। ਫੇਰ ਫੋਨ ਨਹੀਂ ਕੀਤਾ ਵਾ, ਗਗਨ ਫਰਕ ਪਿਆ ਪੁੱਤ? ਆਂਦਾ ਮੰਮੀ ਮਾਸਾ ਫਰਕ ਨਹੀਂ ਪਿਆ, ਮੰਮੀ ਮੈਨੂੰ ਫਰਕ ਨਹੀਂ ਪਿਆ ਮਾਸਾ। ਬਸ ਉਸ ਤੋਂ ਬਾਅਦ ਨਹੀਂ ਫੋਨ ਆਇਆ ਉਹਦਾ। ਉਸ ਤੋਂ ਬਾਅਦ ਕੋਈ ਫੋਨ ਨਹੀਂ ਆਇਆ। ਫੋਨ ਲਿਖਦੇ ਆ, ਮੈਂ ਕਿਹੜਾ ਗਗਨ ਮੇਰਾ ਜੀ ਨਹੀਂ ਲੱਗਦਾ ਤੇ ਬਾਹਰ ਜਾਣਾ। ਕਹਿੰਦਾ ਮੰਮੀ ਮੈਂ ਤੈਨੂੰ ਦੋ ਵਾਰ ਫੋਨ ਕਰਿਆ ਕਰੂੰਗਾ, ਵੀਡੀਓ ਕਾਲ ਕਰਿਆ ਕਰੂੰਗਾ ਦੋ ਵਾਰ ਦਿਨ 'ਚ, ਇੱਕ ਵਾਰ ਸਵੇਰੇ ਕਰੂੰਗਾ, ਇੱਕ ਵਾਰ ਸ਼ਾਮੀ ਕਰੂੰਗਾ, ਤੇਰਾ ਜੀ ਲੱਗ ਜਾਣਾ ਵਾ ਤੇ ਮੈਨੂੰ ਬਾਹਰੋਂ ਹੋਣ ਦੇ। ਮੈਂ ਕਿਹਾ ਨਹੀਂ ਜਾਣ ਦੇਣਾ ਕਿਤੇ। ਕਹਿੰਦਾ ਨਹੀਂ ਮੈਂ ਜਾਣਾ। ਮੈਂ ਚੱਲ ਜਾ, ਚੱਲ ਜਾ ਫਿਰ ਇੱਕ ਵਾਰ ਹੋਇਆ। ਮੈਂ ਕਿਹਾ ਹੋ ਕੇ ਤੇ ਆ ਜਾ, ਫਿਰ ਮੁੜ ਕੇ ਤੇਰਾ ਵਿਆਹ ਕਰਨਾ ਮੈਂ। ਆਂਦਾ ਚੰਗਾ, ਤੂੰ ਵਿਆਹ ਦੀ ਤਿਆਰੀ ਆਂਦਾ ਕਰ ਛੱਡੀ ਤੇ ਮੈਂ ਆ ਜਾਊਂਗਾ। ਮੈਂ ਠੀਕ ਆ ਕਰ ਦੇ।
ਅੱਜ ਮਾਂ ਉਹ ਭੈਣ ਕਿਤੇ ਨਾ ਕਿਤੇ ਪਛਤਾਣ ਡਈ ਕੰਧ ਨਾਲ ਲੱਗ ਕੇ, ਕਹਿੰਦੀ ਮੈਂ ਫੈਸਲਾ ਕੀਤਾ ਸੀ ਕਿ ਗਗਨ ਨੂੰ ਬਾਹਰ ਭੇਜ ਦਈਏ, ਘਰ ਦੇ ਹਾਲਾਤ ਸਹੀ ਹੋ ਜਾਣਗੇ।
ਹਾਂਜੀ, ਉਹ ਆਪ ਹੀ ਕਹਿੰਦਾ ਮੈਂ ਜਾਣਾ ਹੀ ਜਾਣਾ ਵਾ, ਹਾਲਾਤ ਬਦਲ ਜਾਣਗੇ, ਮੈਂ ਇੱਥੇ ਕੀ ਕਰੂੰਗਾ, ਥੋੜ੍ਹੇ ਪੈਸਿਆਂ ਨੇ ਨਹੀਂ ਕੋਈ ਸਰਦਾ, ਉੱਥੇ ਮੈਂ ਜਾ ਕੇ ਪੈਸੇ ਕਮਾ ਲੂੰਗਾ ਤੇ ਮੈਂ ਝੱਟ ਤੇਰੇ ਕੋਲ ਆ ਜਾਣਾ, ਸਾਲ ਬਾਅਦ, ਦੋ ਸਾਲਾਂ ਬਾਅਦ ਮੈਂ ਤੇਰੇ ਕੋਲ ਆ ਜਾਣਾ। ਉਹ ਜੇ ਸਾਲ ਹੀ ਪੂਰਾ ਹੋਇਆ ਤੇ ਆਪ ਮੁੱਕ ਗਿਆ ਮੇਰਾ ਪੁੱਤ।
ਮੇਰਾ ਪੁੱਤ ਦਾ, ਮੈਂ ਆਪਣੇ ਪੁੱਤ ਦਾ ਮੂੰਹ ਵੇਖਣਾ ਚਾਹੁੰਦੀ, ਮੇਰਾ ਪੁੱਤ ਇੱਥੇ ਬੁਲਾ ਦਿਓ।
ਬਿਲਕੁਲ, ਉਹ ਮਾਂ ਵਾ ਜਿਸ ਦਾ ਪੁੱਤ ਚਲਾ ਗਿਆ ਅੱਜ, ਵਿਦੇਸ਼ ਗਿਆ ਸੀ ਘਰ ਦੇ ਹਾਲਾਤ ਸੁਧਾਰਨ ਲਈ, ਪਰ ਉਸ ਬਜ਼ੁਰਗਾਂ ਦਾ ਸਾਥ ਛੱਡ ਗਿਆ। ਤਾਂ ਹੁਣ ਉਹ ਮਾਂ ਕਿਤੇ ਨਾ ਕਿਤੇ ਜ਼ਰੂਰ ਅਪੀਲ ਕਰਦੀ ਦਿਖਾਈ ਦੇ ਰਹੀ ਹੈ ਕਿ ਮੇਰਾ ਪੁੱਤ ਜਿਹੜਾ ਵਾ ਉਸ ਨੂੰ ਬਟਾ ਇੱਥੇ ਆਪਣੇ ਪਿੰਡ ਲਿਆਂਦਾ ਜਾਵੇ ਤਾਂ ਜੋ ਮੈਂ ਉਸਦਾ ਚਿਹਰਾ ਦੇਖ ਸਕਾਂ, ਉਸ ਦੀਆਂ ਅੰਤਿਮ ਰਸਮਾਂ ਪੂਰੀਆਂ ਕਰ ਸਕਾਂ। ਤਾਂ ਕਿਤੇ ਨਾ ਕਿਤੇ ਪਰਿਵਾਰਾਂ ਦੀਆਂ ਮਜਬੂਰੀਆਂ ਬਣਦੀਆਂ ਨੇ ਜਦੋਂ ਆਪਣੇ ਪੁੱਤ ਨੂੰ ਵਿਦੇਸ਼ ਭੇਜਦੇ ਨੇ। ਕਿਸੇ ਦਾ ਦਿਲ ਨਹੀਂ ਕਰਦਾ ਕਿ ਆਪਣੇ ਜਿਗਰ ਦਾ ਟੁਕੜਾ ਜਿਹੜਾ ਵਾ ਅਸੀਂ ਲਾਹ ਕੇ ਅਸੀਂ ਵਿਦੇਸ਼ ਭੇਜ ਦਈਏ, ਵਿਦੇਸ਼ ਦੀ ਧਰਤੀ 'ਤੇ ਭੇਜ ਦਈਏ, ਪਰ ਘਰਾਂ ਦੇ ਹਾਲਾਤ, ਘਰਾਂ ਦੀਆਂ ਮਜਬੂਰੀਆਂ ਕੁਝ ਅਜਿਹੀਆਂ ਬਣ ਜਾਂਦੀਆਂ ਵਾ ਕਿ ਜਦੋਂ ਫਿਰ ਬਾਹਰ ਦਾ ਰੁੱਖ ਕਰਨਾ ਪੈਂਦਾ ਵਾ। ਖਾਸ ਕਰਕੇ ਉਹਨਾਂ ਲੋਕਾਂ ਨੂੰ ਕਿ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਨੇ, ਪਿੰਡਾਂ 'ਚ ਰਹਿੰਦੇ ਨੇ, ਗਰੀਬ ਲੋਕ ਨੇ, ਤਾਂ ਉਹ ਜ਼ਰੂਰ ਕਿਤੇ ਨਾ ਕਿਤੇ ਆਪਣੇ ਹਾਲਾਤਾਂ ਨੂੰ ਸੁਧਾਰਨ ਵਾਸਤੇ ਫਿਰ ਵਿਦੇਸ਼ ਦਾ ਰੁੱਖ ਕਰਦੇ ਨੇ। ਬਾਪੂ ਜੀ, ਤੁਹਾਡੇ ਨਾਲ ਅਖੀਰਲੀ ਵਾਰ ਗੱਲ ਕਦੋਂ ਹੋਈ ਸੀ ਪੁੱਤ ਦੀ? ਪਤਾ ਕਿੱਦਾਂ ਲੱਗਾ ਤੁਹਾਨੂੰ ਫਿਰ ਸਾਰਾ ਇਹ ਸਾਰਾ ਪਤਾ ਕਿੱਦਾਂ ਲੱਗਾ ਪੁੱਤ ਦੀ ਮੌਤ ਦਾ?
ਸਾਹਮਣੇ ਰੋਜ਼ ਸ਼ਾਮਾਂ ਨੂੰ ਫੋਨ ਕਰਨਾ ਹੁੰਦਾ ਸੀ, ਜਦੋਂ ਸ਼ਾਮਾਂ ਨੂੰ ਆ ਕੇ ਸਾਨੂੰ ਰੋਜ਼ ਫੋਨ ਕਰਨਾ। ਉਦੋਂ ਵੀ ਮੈਨੂੰ ਫੋਨ ਕੀਤਾ ਅਤੇ ਮੈਂ ਕਿਹਾ ਵੀ ਕੀ ਕਰਨ ਡਿਆ? ਕਹਿੰਦਾ ਗੱਡੀ ਖਾਲੀ ਕਰਨ ਡਿਆ। ਮੈਂ ਕਿਹਾ ਗੱਡੀ ਖਾਲੀ ਕੀ ਗੱਲ, ਲੰਮੇ ਪਿਆ? ਇਹ ਮੈਂ ਠੀਕ ਨਹੀਂ ਗਾ। ਮੈਂ ਕਿਹਾ ਕੀ ਹੋਇਆ ਵਾ? ਇਹ ਮੇਰੀ ਸਿਰ ਪੀੜ ਬੜੀ ਹੋਣ ਡਈ ਆ ਅਤੇ ਮੇਰੇ ਮੈਨੂੰ ਬੁਖਾਰ ਬੜਾ ਹੋਣ ਡਿਆ। ਮੈਂ ਕਿਹਾ ਹਾਂ, ਤੈਨੂੰ ਬੁਖਾਰ, ਤੈਨੂੰ ਉਲਟੀਆਂ ਹੋਣ ਡੀਆਂ, ਇਹ ਤੂੰ ਦਵਾਈ ਨਹੀਂ ਲਈ? ਕਹਿੰਦਾ ਮੈਂ ਲਈ ਦਵਾਈ ਅਤੇ ਪਰ ਅਰਾਮ ਨਹੀਂ ਕੁਛ ਆਇਆ। ਅਤੇ ਮੈਂ ਕਿਹਾ ਕੰਪਨੀ ਵਾਲਿਆਂ ਨੂੰ ਫੋਨ ਕਰ। ਅਤੇ ਕਹਿੰਦਾ ਕੰਪਨੀ ਵਾਲੇ ਕੋਈ ਗੱਡੀ ਗੁੱਡੀ ਨਹੀਂ ਘੱਲਦੇ ਹੈਗੇ ਕੋਈ ਵੀ। ਅਤੇ ਮੈਂ ਕਿਹਾ ਇੱਥੋਂ ਗੱਡੀ ਫੜ ਕੇ ਅਤੇ ਲੈ ਜਾ ਅਤੇ ਜਾਂ ਦਵਾਈ ਦਵੂਈ ਲੈ। ਬਸ ਉਹੋ ਹੀ ਸਾਡੇ ਨਾਲ ਲਾਸਟ ਗੱਲ ਹੋਈ ਆ, ਉਹ ਲਾਸਟ, ਮੁੜ ਕੇ ਨਹੀਂ ਸਾਡੇ ਨਾਲ ਗੱਲ।
ਬੁਢਾਪੇ ਦਾ ਬੜਾ ਵੱਡਾ ਬੋਝ ਆ, ਹੈ ਨਾ? ਬੱਚਿਆਂ ਨੇ ਚੁੱਕਣਾ ਹੁੰਦਾ, ਪਰ ਹੁਣ ਤੁਹਾਨੂੰ ਆਪਣੇ ਮੋਢਿਆਂ 'ਤੇ ਆਪ ਚੁੱਕਣਾ ਪੈਣਾ ਸਾਰਾ ਬੋਝ।
ਚਲੋ ਜੋ ਸਾਡੀ ਕਿਸਮਤ 'ਚ ਉਹ ਵੇਖ, ਹਾਂ, ਜੋ ਕਿਸਮਤ, ਜੋ ਰੱਬ ਨੇ ਲਿਖਿਆ।
ਜੀ ਬਿਲਕੁਲ, ਹੋਰ ਵੀ ਇੱਥੇ ਲੋਕ ਨੇ, ਨੌਜਵਾਨ ਨੇ ਜਿਹੜੇ ਇਸ ਪਿੰਡ ਦੇ ਵਿੱਚ, ਇਸ ਘਰ ਦੇ ਵਿੱਚ ਦੁੱਖ ਸਾਂਝਾ ਕਰਨ ਆਏ ਨੇ ਪਰਿਵਾਰ ਦੇ ਨਾਲ। ਗੱਲਬਾਤ ਕਰ ਲਾਂਗੇ ਉਹਨਾਂ ਦੇ ਨਾਲ ਵੀ। ਭਾਈ ਸਾਹਿਬ, ਜਿਸ ਤਰੀਕੇ ਨਾਲ ਦੇਖੇ ਇਹਨਾਂ ਦੇ ਹਾਲਾਤ ਬਹੁਤ ਨਾਜ਼ੁਕ ਨੇ, ਬਹੁਤ ਤਰਸਯੋਗ ਹਾਲਾਤ ਨੇ, ਪਰ ਹੁਣ ਪੁੱਤ ਤਾਂ ਚਲਾ ਗਿਆ, ਪਰ ਹੁਣ ਡੈੱਡ ਬੋਡੀ ਜਿਹੜੀ ਉਹ ਵਿਦੇਸ਼ ਆ, ਇੰਨੇ ਜੋਗੇ ਵੀ ਨਹੀਂ ਹੈਗੇ ਕਿ ਡੈੱਡ ਬੋਡੀ ਉੱਥੋਂ ਵਾਪਸ ਆ ਸਕੇ।
ਜੀ। ਦੇਖੋ ਜੀ, ਅਸੀਂ ਤਾਂ ਕੋਸ਼ਿਸ਼ ਪੂਰੀ ਕਰ ਰਹੇ ਹਾਂ। ਬਾਕੀ ਅਸੀਂ ਸੇਵਾ ਸਮਾਜੀਆਂ ਨੂੰ ਇਹੀ ਕਹਿੰਦੇ ਹਾਂ, ਆਪਣੇ ਐਮ ਐਲ ਏ ਸਾਹਿਬ ਨੂੰ ਕਰਦੇ ਹਾਂ ਬੇਨਤੀ ਕਿ ਜਲਦੀ ਤੋਂ ਜਲਦੀ ਉਹਦੀ ਬੋਡੀ ਲਿਆਂਦੀ ਜਾਵੇ ਇੱਥੇ। ਬਾਕੀ ਜੋ ਇਹਨਾਂ ਦਾ ਸਹਿਯੋਗ ਹੋ ਸਕੇ ਉਹ ਕੀਤਾ ਜਾਵੇ ਵੱਧ ਤੋਂ ਵੱਧ।
ਜੀ ਬਿਲਕੁਲ, ਦੇਖਿਆ ਘਰ ਦੇ ਹਾਲਾਤ, ਅੱਧਾ ਕਿੱਲਾ ਪੈਲੀ, ਅੱਧਾ ਕਿੱਲਾ ਪੈਲੀ ਦੇ ਨਾਲ ਇਹਨਾਂ ਦਾ ਬੁਢਾਪਾ ਕੱਟਣਾ ਬੜਾ ਔਖਾ ਵਾ।
ਬਹੁਤ ਔਖਾ ਜੀ, ਬਹੁਤ ਔਖਾ, ਉਹਦੇ ਸਾਹਮਣੇ ਦੇਖ ਹੀ ਰਿਹਾ ਜੀ, ਬਹੁਤ ਜ਼ਿਆਦਾ ਔਖਾ ਹੈਗਾ।
ਸੁਪਨੇ ਬੜੇ ਵੇਖੇ ਸੀ ਕਿ ਵਿਆਹ ਕਰਾਂਗੇ ਪੁੱਤ ਦਾ, ਹੈ ਨਾ? ਉਹ ਘਾਟਾ ਘਾਟਾ ਕਦੇ ਨਹੀਂ ਪੂਰਾ।
ਪਰ ਹੁਣ ਕੀ ਕਰ ਸਕਦੇ ਹਾਂ, ਜੋ ਘਾਟਾ ਪੈ ਗਿਆ ਉਹ ਤਾਂ ਪੂਰਾ ਨਹੀਂ ਹੋ ਸਕਦਾ ਕਦੇ ਵੀ।
ਜੀ ਬਿਲਕੁਲ, ਇਹ ਹਾਲਾਤ ਨੇ ਉਸ ਘਰ ਦੇ ਜਿਸ ਘਰ ਦੇ ਵਿੱਚੋਂ ਜਵਾਨ ਪੁੱਤ ਚਲਾ ਗਿਆ, ਵਿਦੇਸ਼ ਦੀ ਧਰਤੀ ਤੇ ਗਿਆ ਸੀ ਕਿ ਆਪਣੇ ਘਰ ਦੇ ਹਾਲਾਤ ਮੈਂ ਸੁਧਾਰਨੇ ਆ, ਆਪਣੇ ਪਰਿਵਾਰ ਨੂੰ ਇੱਕ ਚੰਗੇ ਹਾਲਾਤਾਂ 'ਤੇ ਖੜਾ ਕਰਨਾ ਵਾ, ਕਿਉਂਕਿ ਪਰਿਵਾਰ ਨੇ ਗਰੀਬੀ ਬਹੁਤ ਸਾਰੀ ਦੇਖੀ ਹੈ, ਪਰ ਉਹ ਗਰੀਬੀ ਉਸੇ ਤਰ੍ਹਾਂ ਰਹਿਣੀ ਹੈ ਕਿਉਂਕਿ ਉਹਨਾਂ ਦਾ ਜਵਾਨ ਪੁੱਤ ਜਿਹੜਾ ਵਾ ਅੱਜ ਚਲਾ ਗਿਆ ਇਹਨਾਂ ਦਾ ਸਾਥ ਛੱਡ ਕੇ। ਵਿਦੇਸ਼ ਤੋਂ ਕਾਲ ਆਉਂਦੀ ਹੈ ਉਹਦੇ ਦੋਸਤ ਦੀ ਕਿ ਤੁਹਾਡੇ ਪੁੱਤ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ, ਤਾਂ ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਇੱਕ ਸਹਿਮ ਭਰਿਆ ਮਾਹੌਲ ਬਣ ਜਾਂਦਾ ਵਾ, ਕਿਉਂਕਿ ਉਸ ਪਰਿਵਾਰ ਦਾ ਇੱਕ ਜਵਾਨ ਪੁੱਤ ਜਿਹੜੇ ਕਿ ਜੋ ਕਿ ਭਲਵਾਨ ਸੀ, ਪਿੰਡ ਦੇ ਵਿੱਚ ਘੁਲਦਾ ਸੀ, ਲਾਗੇ ਚਾਗੇ ਘੁਲਦਾ ਸੀ, ਛਿੰਝਾਂ ਘੁਲਦਾ ਸੀ ਜਾ ਕੇ ਮੇਲਿਆਂ ਤੇ, ਤਾਂ ਉਸ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਤਾਂ ਅਸੀਂ ਵੀ ਜ਼ਰੂਰ ਅਪੀਲ ਕਰਾਂਗੇ ਕਿ ਜ਼ਰੂਰ ਦੇਸ਼ ਵਾਸੀਓ, ਪੂਰੇ ਦੇਸ਼ ਨੂੰ ਅਪੀਲ ਕਰਦੇ ਹਾਂ ਪੰਜਾਬੀਆਂ ਦੇ ਨਾਲ ਨਾਲ ਕਿ ਇਸ ਪਰਿਵਾਰ ਦੀ ਮਦਦ ਕਰਿਓ, ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਉਸ ਪੁੱਤ ਦੀ ਡੈੱਡ ਬੋਡੀ ਜਿਹੜੀ ਆ ਉਸ ਦੇ ਘਰ ਵਾਪਸ ਆ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।